ਧੰਨ ਬਾਬਾ ਸ੍ਰੀ ਚੰਦ ਜੀ, ਸੰਸਾਰਿਕ ਚੀਜ਼ਾਂ ਨੂੰ ਦੇਖਣ ਵਾਸਤੇ ਸੰਸਾਰਿਕ ਚੀਜ਼ ਦੀ ਹੀ ਲੋੜ ਪਵੇਗੀ। ਪਰਮਾਤਮਾ ਨੂੰ ਦੇਖਣ ਵਾਸਤੇ ਅਧਿਆਤਮਿਕ ਚੀਜ਼ ਦੀ ਹੀ ਲੋੜ ਪਵੇਗੀ। ਅਧਿਆਤਮਿਕ ਇਨਸਾਨ ਦੇ ਅੰਦਰ ਵਸਿਆ ਹੁੰਦਾ ਹੈ। ਇਨਸਾਨ ਪਰਮਾਤਮਾ ਨੂੰ ਇਸ ਅੱਖਾਂ ਦੇ ਨਾਲ ਦੇਖਣਾ ਚਾਹੁੰਦਾ ਹੈ, ਪਰ ਇਹ ਅੱਖਾਂ ਪਰਮਾਤਮਾ ਨੂੰ ਨਹੀਂ ਦੇਖ ਸਕਦੀਆਂ, ਕਿਉਂਕਿ ਪਰਮਾਤਮਾ ਦਾ ਵਿਸ਼ਾ ਅਧਿਆਤਮਿਕ ਵਿਸ਼ਾ ਹੈ ਅਤੇ ਅਧਿਆਤਮਿਕ ਹੀ ਅੱਖ ਉਸ ਪਰਮਾਤਮਾ ਨੂੰ ਦੇਖ ਸਕਦੀ ਹੈ। ਅਧਿਆਤਮਿਕ ਅੱਖ ਦੇ ਉੱਤੇ ਮਾੜੇ ਕਰਮਾਂ ਦਾ ਘੱਟਾ ਜੰਮਿਆ ਹੋਇਆ ਹੈ। ਉਹ ਅੱਖ ਖੁੱਲ੍ਹਣਾ ਬਹੁਤ ਮੁਸ਼ਕਲ ਹੈ। ਅੱਖ ਖੁੱਲ੍ਹ ਵੀ ਗਈ ਤਾਂ ਉਸ ਵਿੱਚ ਕੋਈ ਨਜ਼ਰ ਹੀ ਨਹੀਂ ਆਵੇਗਾ। ਕਿਉਂ ਨਜ਼ਰ ਨਹੀਂ ਆਵੇਗਾ? ਕਿਉਂਕਿ ਸਾਡੇ ਕਰਮਾਂ ਦਾ ਘੱਟਾ ਉਸ ਅੱਖ ਵਿੱਚ ਪਿਆ ਹੋਇਆ ਹੈ। ਪਰਮਾਤਮਾ ਤਾਂ ਬਹੁਤ ਕੋਲ ਹੈ, ਉਸ ਕਣ ਵਿੱਚ ਵੀ ਪਰਮਾਤਮਾ ਵੱਸਦਾ ਹੈ। ਜਿਸ ਕਣ ਨੂੰ ਇਨਸਾਨ ਸਭ ਤੋਂ ਛੋਟਾ ਸਮਝਦਾ ਹੈ, ਉਸ ਕਣ ਦੇ ਵਿੱਚ ਵੀ ਕਰੋੜਾਂ ਕਣ ਹੋਣਗੇ ਜੋ ਇਨਸਾਨ ਸਭ ਤੋਂ ਛੋਟਾ ਕਣ ਸਮਝਦਾ ਹੈ। ਇੱਕ ਗੁਲਾਬ ਦਾ ਪੌਦਾ ਧਰਤੀ ਦੇ ਵਿੱਚੋਂ ਖੁਸ਼ਬੂ ਇਕੱਠੀ ਕਰਦਾ ਹੈ ਅਤੇ ਆਪਣੇ ਫੁੱਲਾਂ ਵਿੱਚ ਖਿਲਾਰਦਾ ਹੈ। ਇਨਸਾਨ ਉਸ ਫੁੱਲ ਰਾਹੀਂ ਖੁਸ਼ਬੂ ਸੁੰਘਦਾ ਹੈ, ਪਰ ਇਨਸਾਨ ਦੇ ਅੰਦਰ ਵੀ ਉਹ ਇੰਦਰੀਆਂ ਮੌਜੂਦ ਹਨ ਜੋ ਪਰਮਾਤਮਾ ਦੇ ਛੋਟੇ ਤੋਂ ਛੋਟੇ ਕਣ ਵਿੱਚੋਂ ਵੀ ਖੁਸ਼ਬੂ ਪ੍ਰਾਪਤ ਕਰ ਸਕਦੀਆਂ ਹਨ। ਪਰ ਇਨਸਾਨ ਨੇ ਉਹ ਆਪਣੀ ਇੰਦਰੀ ਐਕਟਿਵ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਪਰਮਾਤਮਾ ਦੇ ਨਾਮ ਦੇ ਨਾਲ ਹੀ ਉਹ ਇੰਦਰੀ ਐਕਟਿਵ ਹੋ ਸਕਦੀ ਹੈ। ਜਦੋਂ ਪਰਮਾਤਮਾ ਰੂਪੀ ਉਹ ਇੰਦਰੀ, ਅਧਿਆਤਮਿਕ ਇੰਦਰੀ ਜਨਮ ਹੋ ਗਿਆ ਤਾਂ ਹਰ ਕਣ ਵਿੱਚੋਂ ਖੁਸ਼ਬੂ ਹੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਵੇਗੀ। ਹੁਣ ਕਿਸੇ ਫੁੱਲ ਦੀ ਲੋੜ ਨਹੀਂ, ਪਰਮਾਤਮਾ ਦੇ ਨਾਮ ਦੀ ਲੋੜ ਹੀ ਰਹਿ ਜਾਵੇਗੀ। ਪਰਮਾਤਮਾ ਦਾ ਨਾਮ ਹਰ ਕਣ ਵਿੱਚ ਉਤਪੰਨ ਹੋਣਾ ਸ਼ੁਰੂ ਹੋਵੇਗਾ। ਇਨਸਾਨ ਦੇ ਛੋਟੇ ਤੋਂ ਛੋਟੇ ਕਣ ਵਿੱਚ ਵੀ ਜਦੋਂ ਪਰਮਾਤਮਾ ਦਾ ਨਾਮ ਆਉਣਾ ਸ਼ੁਰੂ ਹੋ ਗਿਆ ਤਾਂ ਉਸ ਛੋਟੇ ਤੋਂ ਛੋਟੇ ਕਣ ਵਿੱਚੋਂ ਵੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਵੇਗੀ। ਫਿਰ ਇਨਸਾਨ ਉਸ ਖੁਸ਼ਬੂ ਦੇ ਨਾਲ ਹੀ ਪਰਮਾਤਮਾ ਤੱਕ ਪਹੁੰਚ ਜਾਵੇਗਾ, ਕਿਉਂਕਿ ਚੰਗੀ ਖੁਸ਼ਬੂ ਚੰਗਾ ਰਸਤਾ ਹੀ ਦੱਸਦੀ ਹੈ ਅਤੇ ਮਾੜੀ ਖੁਸ਼ਬੂ ਮਾੜਾ। ਚੰਗਾ ਰਸਤਾ ਲੱਭਣ ਵਾਸਤੇ ਪਰਮਾਤਮਾ ਦੇ ਨਾਮ ਦੀ ਲੋੜ ਹੈ। ਪਰਮਾਤਮਾ ਦਾ ਅਜਿਹਾ ਨਾਮ ਹੈ ਜੋ ਸੰਸਾਰ ਦੇ ਹਰ ਕਣ ਅਤੇ ਸਰੀਰ ਦੇ ਹਰ ਸੈੱਲ ਵਿੱਚ ਖੁਸ਼ਬੂ ਉਤਪੰਨ ਕਰ ਦਿੰਦਾ ਹੈ, ਜਿਸ ਖੁਸ਼ਬੂ ਦੇ ਨਾਲ ਮਨ ਸ਼ਾਂਤ ਹੁੰਦਾ ਹੈ ਅਤੇ ਇਸ ਸੰਸਾਰ ਦਾ ਅਸਲੀ ਗਿਆਨ ਪ੍ਰਾਪਤ ਹੋ ਜਾਂਦਾ ਹੈ। ਫਿਰ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਸੋਚ ਕਿੰਨੀ ਛੋਟੀ ਹੈ ਅਤੇ ਪਰਮਾਤਮਾ ਦਾ ਗਿਆਨ ਕਿੰਨਾ ਵੱਡਾ। ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ।